ਪੋਹ ਦਾ ਮਹੀਨਾ ਸ਼ਹੀਦੀਆਂ ਦੇ ਦਿਨ, ਪਤਾ ਨਹੀਂ ਕਿੰਨੇ ਲੱਖਾਂ ਕਰੋੜਾਂ ਸ਼ਹੀਦ ਹੋਏ ਹੈ। ਮੁਗਲਾਂ ਦੇ ਦਿਲ ਐਸੇ ਸੀ ਕਿ ਜਿਨ੍ਹਾਂ ਨੇ ਬੱਚਿਆਂ ਤੱਕ ਨੂੰ ਨਹੀਂ ਬਖਸ਼ਿਆ। ਮੇਰੇ ਦਾਦੀ ਜੀ ਜਦੋਂ ਮੈਨੂੰ ਸੁਣਾਉਂਦੇ ਸੀ ਨਾ ਛੋਟੇ ਹੁੰਦੇ ਕਿ ਕਿਵੇਂ ਇੰਨੇ ਨਿਰਦਈ ਇਨਸਾਨ ਸੀ ਜਿਨ੍ਹਾਂ ਨੂੰ ਪਰਮਾਤਮਾ ਦਾ ਕੋਈ ਖੌਫ ਨਹੀਂ ਸੀ। ਤੁਸੀਂ ਇਹ ਸਮਝ ਸਕਦੇ ਹੋ ਕਿ ਰਾਖਸ਼ ਹੈਗੇ ਸੀ ਦੁਨੀਆ ਤੇ, ਕਿ ਛੋਟੇ-ਛੋਟੇ ਸਾਹਿਬਜ਼ਾਦਿਆਂ ਨੂੰ ਦੀਵਾਰ ਦੇ ਵਿੱਚ ਜਿੰਦਾ ਚਿਣਵਾ ਦਿੱਤਾ। ਬੰਦਾ ਸੋਚ ਕੇ ਹੀ ਰੂਹ ਕੰਬ ਜਾਂਦੀ ਹੈ। ਤੇ ਉਸ ਛੋਟੇ ਹੁੰਦੇ ਹੋਏ ਵੀ ਅੱਖਾਂ 'ਚੋਂ ਪਾਣੀ ਨਿਕਲ ਜਾਂਦਾ ਸੀ ਸੋਚ ਕੇ ਹੀ ਸਿਰਫ ਕਿ ਕਿੰਨੇ ਤਸੀਹੇ ਦਿੱਤੇ ਗਏ। ਤੇ ਮਾਤਾ ਗੁਜਰੀ ਜੀ ਤਾਂ ਸਬਰ ਦਾ ਐਸਾ ਘੁੱਟ ਪੀ ਕੇ ਬੈਠੇ ਸੀ ਕਿ ਜਿਹੜਾ ਕੋਈ ਵੀ ਹਿਰਦਾ ਇੱਥੇ ਬਿਆਨ ਨਹੀਂ ਕਰ ਸਕਦਾ। ਆਪਾਂ ਸੋਚ ਵੀ ਨਹੀਂ ਸਕਦੇ ਕਿੰਨਾ ਕੁ ਜ਼ਿਆਦਾ ਦੁੱਖ ਦੇਖਿਆ ਦਿਨਾਂ 'ਚ, ਪਰ ਤਾਂ ਵੀ ਕਦੇ ਉਸ ਮਾਲਕ ਨੂੰ ਸ਼ਿਕਾਇਤ ਨਹੀਂ ਕੀਤੀ, ਹਮੇਸ਼ਾ ਸ਼ੁਕਰ ਹੀ ਕੀਤਾ। ਮਾਤਾ ਗੁਜਰੀ ਜੀ ਨੇ ਸਾਨੂੰ ਸਿਖਾਇਆ ਕਿ ਸਬਰ ਦੇ ਵਿੱਚ ਕਿਵੇਂ ਰਹੀਦਾ। ਤੇ ਕਹਿੰਦੇ ਮੁਗਲਾਂ ਦੇ ਦਿਲ ਇੰਨੇ ਪੱਥਰ ਸੀ। ਭਾਈ ਮੋਤੀ ਰਾਮ ਜੀ ਮਹਿਰਾ, ਜਿਨ੍ਹਾਂ ਨੇ ਮਾਤਾ ਗੁਜਰੀ ਜੀ ਨੂੰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਗਰਮ ਦੁੱਧ ਪਿਆ ਕੇ ਸੇਵਾ ਨਿਭਾਈ ਸੀ ਤੇ ਇੰਨੀ ਜ਼ਿਆਦਾ ਨਿਆਰੀ ਸੇਵਾ ਕੀਤੀ ਭਾਈ ਮੋਤੀ ਰਾਮ ਮਹਿਰਾ ਜੀ ਨੇ। ਉਹਨਾਂ ਨੇ ਕਿਹਾ ਕਿ ਮੇਰੇ ਲਈ ਇਹ ਤੋਂ ਉੱਪਰ ਕੁਝ ਨਹੀਂ ਹੈਗਾ ਕਿ ਮੈਂ ਆਪਣੇ ਗੁਰੂ ਦੇ ਲਾਲਾਂ ਨੂੰ ਦੁੱਧ ਪਿਆ ਰਿਹਾ, ਮੇਰੇ ਤੇ ਹੀ ਪੁੰਨ ਹੈ, ਮੇਰੇ ਨਸੀਬ ਵੱਡੇ ਹੈ ਕਿ ਮੈਂ ਸੇਵਾ ਨਿਭਾ ਪਾ ਰਿਹਾ। ਤੇ ਇਹ ਸੇਵਾ ਕਰਨ ਪਿੱਛੇ ਉਹ ਮੁਗਲਾਂ, ਨਿਰਦਈ ਮੁਗਲਾਂ ਨੇ, ਤੇ ਇਹ ਸੇਵਾ ਕਰਨ ਪਿੱਛੇ ਨਿਰਦਈ ਮੁਗਲਾਂ ਨੇ ਉਹਨਾਂ ਦੇ ਪੂਰੇ ਪਰਿਵਾਰ ਨੂੰ ਉਹਨਾਂ ਦੇ ਸਮੇਤ ਕੋਹਲੂ ਦੀ ਚੱਕੀ 'ਚ ਪਿਸਵਾ ਤਾ। ਉਹਨਾਂ ਦੇ ਛੋਟੇ ਬੱਚੇ ਨੂੰ ਵੀ ਕੋਹਲੂ ਦੀ ਚੱਕੀ 'ਚ ਪਿਸਵਾ ਕੇ ਸ਼ਹੀਦ ਕਰਤਾ। ਜਦੋਂ ਸੋਚੋਗੇ ਅੱਖਾਂ ਬੰਦ ਕਰਕੇ ਨਾ ਕਿ ਕਿੰਨੇ ਤਸੀਹੇ ਹੀ, ਤੇ ਅੱਖਾਂ 'ਚੋਂ ਪਾਣੀ ਨਿਕਲ ਜਾਏਗਾ, ਰੂਹ ਤੱਕ ਕੰਬ ਜਾਵੇਗੀ ਸੋਚ ਕੇ। ਸੋ ਜਿਹੜਾ ਪੋਹ ਦਾ ਮਹੀਨਾ ਨਾ, ਜਦੋਂ ਇਹਦਾ ਇਤਿਹਾਸ ਪੜ੍ਹੋਗੇ ਸਾਰਾ ਤੇ ਤੁਹਾਨੂੰ ਆਪੇ ਸਮਝ ਆ ਜਾਏਗੀ ਕਿ ਇਹ ਮਹੀਨਾ ਇੱਕ ਇੱਕ ਪਲ, ਇੱਕ ਇੱਕ ਸੈਕਿੰਡ ਸ਼ਹੀਦੀਆਂ ਹੋਈਆਂ। ਹੱਥ ਜੋੜ ਕੇ ਅਰਦਾਸ ਕਰੀਏ, ਸ਼ਹੀਦਾਂ ਨੂੰ ਕਰੋੜਾਂ ਵਾਰ ਨਮਨ ਕਰੀਏ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਯਾਦ ਕਰਦੇ ਹੋਏ ਇਹ ਪੋਹ ਦਾ ਮਹੀਨਾ ਬੜਾ ਦਰਦ ਸਮਾ ਕੇ ਬੈਠਾ ਹੈ ਆਪਣੇ ਸੀਨੇ ਦੇ ਵਿੱਚ।